ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨ ਦਾ 112 ਭਾਗ ਸੁਣਾਉਣ ਜਾ ਰਹੇ ਹਾਂ। ਪਿਆਰੀ ਸਾਧ ਸੰਗਤ ਜੀ, ਪਿਆਰ ਨਾਲ ਸਰਵਣ ਕਰਿਓ। ਧਾਰਨਾ। ਦਿਓ ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ। ਦਿਓ ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ। ਕੋਲ ਕਪਟ ਗੁਰ ਮੇਲਿਆ, ਕੋਲ ਕਪਟ ਗੁਰ ਮੇਲਿਆ, ਨਾਨਕ ਹਰ ਸੰਗ ਮੀਤ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ। ਦਿਓ ਦਰਸ਼ਨ ਅੱਖੀਆਂ ਤਰਸਣ ਜੀ, ਦਿਓ ਦਰਸ਼ਨ ਮੇਰੇ ਬਾਬਾ ਜੀ, ਦਿਓ ਦਰਸ਼ਨ। ਬਾਬਾ ਜੀ ਨੂੰ ਦਰਗਾਹੀ ਸੱਦਾ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰੀ ਬਿਰਾਜਮਾਨ ਹਨ। ਦੂਰੋਂ ਨੇੜਿਓਂ ਆ ਕੇ ਸੰਗਤਾਂ ਲਾਹਾ ਲੈ ਰਹੀਆਂ ਹਨ, ਕਿਉਂਕਿ ਹਰ ਪੂਰਨਮਾਸੀ ਵਾਲੀ ਰਾਤ ਰੈਣ ਸਬਾਈ ਕੀਰਤਨ ਹੁੰਦਾ ਹੈ ਅਤੇ ਬਾਬਾ ਜੀ ਆਪਣੇ ਮੁਖਾਰਬੰਦ ਤੋਂ ਬਚਨ ਕਰਦੇ ਹਨ। ਬਾਬਾ ਜੀ ਦੇ ਬਚਨ ਜੋ ਦਰਗਾਹੀ ਬਚਨ ਸਨ, ਜਿਨ੍ਹਾਂ ਨੂੰ ਸੰਗਤਾਂ ਤਰਸਦੀਆਂ ਸਨ। ਅੱਜ ਬਾਬਾ ਜੀ ਨੇ ਨਾਮ ਦੀ ਪ੍ਰਣਤਾ ਕੀਤੀ, ਨਾਮ ਜਪਣ ਦਾ ਉਪਦੇਸ਼ ਦਿੱਤਾ। ਜਿੱਥੇ ਨਾਮ ਹੈ ਉੱਥੇ ਕੀ ਨਹੀਂ ਹੈ, ਜਿੱਥੇ ਨਾਮ ਨਹੀਂ ਉੱਥੇ ਕੀ ਹੈ। ਅੱਜ ਸਮਾਪਤੀ ਤੇ ਧਾਰਨਾ ਪੜਵਾਈ। ਨਦੀਆਂ ਵਾ ਸਵੰਨੀਆਂ ਮੇਲਾ ਸੰਜੋਗੀ ਰਾਮ, ਜੁਗ ਜੁਗ ਮੀਠਾ ਬਸ ਪਰੇ ਜੋ ਜਾਣੇ ਜੋਗੀ ਰਾਮ। ਬਾਬਾ ਜੀ ਨੇ ਇਸ ਤਰ੍ਹਾਂ ਉਪਦੇਸ਼ ਦੇ ਕੇ ਕਥਾ ਕੀਰਤਨ ਦੀ ਸਮਾਪਤੀ ਕੀਤੀ। ਇਹ ਸ਼ਬਦ ਪੜ੍ਹਾਉਣ ਨਾਲ ਕੁਝ ਸਤਸੰਗੀਆਂ ਨੂੰ ਮਹਿਸੂਸ ਹੋਇਆ ਕਿ ਬਾਬਾ ਜੀ ਦੀ ਕੱਲ੍ਹ ਨੂੰ ਕਿਸੇ ਪਾਸੇ ਜਾਣ ਦੀ ਤਿਆਰੀ ਹੈ, ਪਰ ਕਈ ਸਿਆਣਿਆਂ ਨੇ ਸੋਚਿਆ ਕਿ ਬਾਬਾ ਜੀ ਨੇ ਦੋ ਤਿੰਨ ਵਾਰ ਆਖਰੀ ਬਚਨ ਕਹੇ ਹਨ, ਕਿਤੇ ਕੋਈ ਹੋਰ ਹੀ ਕਾਰਨ ਨਾ ਬਣ ਜਾਵੇ, ਕਿਉਂਕਿ ਪਹਿਲਾਂ ਵੀ ਬਾਬਾ ਜੀ ਨੇ ਕਿਧਰੇ ਜਾਣਾ ਹੁੰਦਾ ਸੀ ਤਾਂ ਇਹ ਸ਼ਬਦ ਪੜ੍ਹਵਾਇਆ ਕਰਦੇ ਸਨ। ਇਸ ਸ਼ਬਦ ਤੋਂ ਹੀ ਸੰਗੀ ਅੰਦਾਜ਼ਾ ਲਾ ਲਿਆ ਕਰਦੇ ਸਨ। ਫਿਰ ਦਰਗਾਹੀ ਪ੍ਰਸ਼ਾਦ ਵਰਤਾਉਣ ਦਾ ਹੁਕਮ ਕੀਤਾ।
ਮਧੂਸੂਦਨ ਸਿੰਘ ਕਵੀ ਨੇ ਖੜ੍ਹੇ ਹੋ ਕੇ ਪਾਠ ਕਰਨੀ ਦੀ ਵਿਧੀ ਦੱਸੀ। ਬਾਬਾ ਜੀ ਨੇ ਇਹ ਸੇਵਾ ਕਦੇ ਕਿਸੇ ਕੋਲੋਂ, ਕਦੇ ਕਿਸੇ ਕੋਲੋਂ ਕਰਵਾ ਲਿਆ ਕਰਦੇ ਸਨ। ਕਦੇ ਮਾਸਟਰ ਈਸਰ ਸਿੰਘ, ਕਦੇ ਸੰਤਾ ਸਿੰਘ ਜੀ ਹੈਂਡ ਹਜ਼ੂਰੀ ਰਾਗੀ, ਕਦੇ ਸੁੱਚਾ ਸਿੰਘ ਜੀ ਝੋਰੜਾਂ ਵਾਲੇ, ਕਦੇ ਭਾਈ ਨਿਹਾਲ ਸਿੰਘ ਕਲੇਰਾਂ ਵਾਲੇ। ਅੱਜ ਕਵੀ ਜੀ ਨੇ ਹੁਕਮ ਅਨੁਸਾਰ ਇਹ ਸੇਵਾ ਨਿਭਾਈ। ਕਲੇਰਾਂ ਦਾ ਆੜ੍ਹਤੀ ਭਜਨ ਸਿੰਘ ਹਰ ਪੁੰਨਿਆ ਤੇ ਪਾਠ ਗਿਣਤੀ ਕਰਦਾ ਸੀ। ਅੱਜ ਵੀ ਗਿਣਤੀ ਕੀਤੀ, 2,500-3 ਹਜ਼ਾਰ ਪਾਠ। ਹਰ ਪੁੰਨਿਆ ਦੀ ਤਰ੍ਹਾਂ ਗਿਣਤੀ ਕਰਕੇ ਸਿਆੜ ਦੀ ਸੰਗਤ ਨੂੰ ਕੜਾਹ ਪ੍ਰਸ਼ਾਦ ਵਰਤਾਉਣ ਦੀ ਆਗਿਆ ਦਿੱਤੀ। ਅੱਜ ਸਮਾਗਮ ਬੜੀ ਧੂਮ-ਧਾਮ ਨਾਲ ਮਨਾਇਆ ਜਾਇਆ ਗਿਆ। ਬਾਬਾ ਜੀ ਆਪਣੇ ਆਸਣ ਤੇ ਬਿਰਾਜਮਾਨ ਹੋ ਗਏ। ਅੰਮ੍ਰਿਤ ਵੇਲੇ ਹਰ ਰੋਜ਼ ਦੀ ਤਰ੍ਹਾਂ ਆਸਾ ਦੀ ਵਾਰ ਦੇ ਸ਼ਲੋਕ ਪੜ੍ਹ ਕੇ ਧਾਰਨਾ, ਜੋ ਹਰ ਪੂਰਨਮਾਸੀ ਤੋਂ ਦੂਸਰੇ ਦਿਨ ਹਉ ਤਿਸ ਕੋਲ ਕਮਾਇਆ, ਗੁਰਮਤਿ ਹਿਰਦੇ ਗਰੀਬੀ ਆਵੇ। ਹਰ ਪੂਰਨਮਾਸੀ ਤੋਂ ਦੂਸਰੇ ਦਿਨ ਇਹੋ ਹੀ ਧਾਰਨਾ ਪੜ੍ਹੀ ਜਾਂਦੀ ਹੈ। ਇਹ ਕੁਝ ਕੁ ਧਾਰਨਾ ਤੇ ਸ਼ਬਦ ਜੋ ਬਾਬਾ ਜੀ ਦੇ ਨਿਯਤ ਕੀਤੇ ਹੋਏ ਸਨ ਕਿ ਜਿਸ ਜਿਸ ਵੇਲੇ ਇਹ ਸ਼ਬਦ ਧਾਰਨਾ ਪੜ੍ਹਨੀਆਂ ਹਨ, ਹਰ ਪੂਰਨਮਾਸੀ ਵਾਲੇ ਦਿਨ ਅੰਮ੍ਰਿਤ ਵੇਲੇ। ਕੁਲ ਤਾਰਨ ਗੁਰੂ ਨਾਨਕ ਆਇਆ। ਪੂਰਨਮਾਸੀ ਵਾਲੇ ਦਿਨ ਸ਼ਾਮ ਦੇ ਸਮੇਂ ਅਬ ਕੱਲੂ ਆਇਓ ਰੇ, ਇਕ ਨਾਮ ਬੋਇਓ ਬੋਇਓ। ਭਾਵੇਂ 10-15 ਮਿੰਟ ਹੀ ਪੜ੍ਹੀ ਜਾਂਦੀ ਹੈ, ਪਰ ਪੜ੍ਹੀ ਜ਼ਰੂਰ ਜਾਂਦੀ ਹੈ। ਪੂਰਨਮਾਸੀ ਤੋਂ ਇੱਕ ਦਿਨ ਪਹਿਲੇ ਸ਼ਾਮ ਦੇ ਦੀਵਾਨ ਵਿੱਚ ਬੇਬੇ ਨਾਨਕੀ ਦਾ ਪ੍ਰਸੰਗ। ਕੱਤਕ ਦੀ ਪੂਰਨਮਾਸੀ ਤੋਂ ਇੱਕ ਦਿਨ ਪਹਿਲਾਂ ਬੇਬੇ ਨਾਨਕੀ ਦਾ ਪ੍ਰਸੰਗ ਨਹੀਂ ਪੜ੍ਹਿਆ ਜਾਂਦਾ। ਮਨ ਵੈਰਾਗ ਭਇਆ, ਜੋ ਹਰ ਕਿਸੇ ਦੇ ਨਾਲ ਦੀ ਰਲਦੀ ਮਿਲਦੀ ਧਾਰਨਾ ਪੜ੍ਹੀ ਜਾਂਦੀ ਹੈ, ਜਿਸ ਵਿੱਚ ਵਿਰਾਗਮਈ ਪ੍ਰਮਾਣ ਦਿੱਤੇ ਜਾਂਦੇ ਹਨ। ਕੱਤਕ ਦੀ ਪੂਰਨਮਾਸੀ ਦਿਨ ਅੰਮ੍ਰਿਤ ਵੇਲੇ ਧਾਰਨਾ ਤਾਂ ਕਲ ਤਾਰਨ ਹੀ ਪੜ੍ਹੀ ਜਾਂਦੀ ਹੈ। ਪਰ ਜੋ ਬਾਅਦ ਵਿੱਚ ਧਾਰਨਾ ਲਾਉਂਦੇ ਹਨ, ਜਿੱਤ ਲਈ ਸਿੱਧਾਂ ਦੀ ਮੰਡਲੀ ਬਾਬੇ ਨਾਨਕ ਨੇ, ਜਿੱਤ ਲਈ ਸਿੱਧਾਂ ਦੀ ਮੰਡਲੀ ਬਾਬੇ ਨਾਨਕ ਨੇ, ਇਹ ਨਹੀਂ ਪੜ੍ਹੀ ਜਾਂਦੀ। ਅਖੀਰ ਤੱਕ ਕਲ ਤਾਰਨ ਗੁਰੂ ਨਾਨਕ ਆਇਆ ਤੇ ਪ੍ਰਸੰਗ ਵੱਖਰਾ ਹੈ। ਇਹ ਪ੍ਰਸੰਗ ਸੁਣਨ ਲਈ 53 ਨੰਬਰ ਕੈਸਟ ਬਾਬਾ ਕੇਹਰ ਸਿੰਘ ਜੀ ਦੀ ਸੁਣੋ।
ਬਾਬਾ ਜੀ ਨੂੰ ਇੱਕ ਵਾਰੀ ਕਿਸੇ ਸੰਗੀ ਨੇ ਬੇਨਤੀ ਕੀਤੀ, ਗਰੀਬ ਨਵਾਜ, ਹਰ ਪੂਰਨਮਾਸੀ ਤੋਂ ਦੂਸਰੇ ਦਿਨ ਇਹ ਧਾਰਨਾ ਗੁਰਮਤਿ ਹਿਰਦੇ ਗਰੀਬੀ ਹੀ ਕਿਉਂ ਪੜ੍ਹਾਈ ਜਾਂਦੀ ਹੈ? ਬਾਬਾ ਜੀ ਨੇ ਸੁਮੱਤ ਦਿੱਤੀ ਕਿ ਕਹਿਣ ਲੱਗੇ, ਹਰ ਪੂਰਨਮਾਸੀ ਵਾਲੇ ਦਿਨ ਵੱਡੇ ਵੱਡੇ ਅਮੀਰ ਲੋਕ, ਰਾਜੇ ਮਹਾਰਾਜੇ ਆ ਕੇ ਗੁਰੂ ਨਾਨਕ ਦੇ ਦਰਬਾਰ ਵਿੱਚ ਝੁਕਦੇ ਹਨ। ਇਸ ਲਈ ਦੂਸਰੇ ਦਿਨ ਇਹ ਨਿਮਰਤਾ ਦੀ ਧਾਰਨਾ ਪੜ੍ਹਾਉਂਦੇ ਹਾਂ ਕਿ ਕਿਤੇ ਇਹਨਾਂ ਨੂੰ ਦੇਖ ਕੇ ਹੰਕਾਰ ਨਾ ਆ ਜਾਵੇ ਕਿ ਅਸੀਂ ਹੁਣ ਬਹੁਤ ਵੱਡੇ ਬਣ ਗਏ ਹਾਂ। ਹੁਣ ਸੋਚੋ ਭਲਾ, ਬਾਬਾ ਜੀ ਨੂੰ ਹੰਕਾਰ ਕੀ ਆਉਣਾ ਸੀ? ਉਹ ਤਾਂ ਬ੍ਰਹਮ ਗਿਆਨੀ ਸਨ। ਬ੍ਰਹਮ ਗਿਆਨੀ ਦੇ ਸਾਹਮਣੇ ਮਾੜਾ ਫੁਰਨਾ ਤੇ ਮਾੜਾ ਕਰਮ ਕਿੱਥੇ ਖਲੋ ਸਕਦਾ ਹੈ? ਜਿਵੇਂ ਸੂਰਜ ਦੇ ਸਾਹਮਣੇ ਹਨੇਰਾ ਨਹੀਂ ਠਹਿਰ ਸਕਦਾ, ਇਸੇ ਤਰ੍ਹਾਂ ਬ੍ਰਹਮ ਗਿਆਨੀ ਦੇ ਸਾਹਮਣੇ ਮਾੜਾ ਫੁਰਨਾ ਆ ਹੀ ਨਹੀਂ ਸਕਦਾ। ਪਰ ਫਿਰ ਕਿਉਂ ਬਾਬਾ ਜੀ ਇਹ ਸਭ ਕੁਝ ਕਰਦੇ ਸਨ? ਇਹ ਸਭ ਕੁਝ ਸਾਨੂੰ ਪੂਰਨ ਪਾਉਣ ਵਾਸਤੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਕੋਈ ਇਹ ਗਲਤੀ ਨਾ ਕਰੇ ਤੇ ਜੇ ਕਰੇ ਤਾਂ ਸੰਗਤ ਨੂੰ ਉਸ ਬਾਰੇ ਪਤਾ ਲੱਗ ਜਾਵੇ ਕਿ ਬਾਬਾ ਨੰਦ ਸਿੰਘ ਜੀ ਦੇ ਪੂਰਨੇ ਕੁਝ ਹੋਰ ਹਨ ਤੇ ਇਹ ਕੁਝ ਹੋਰ ਕਰ ਰਿਹਾ ਹੈ। ਪਰ ਇਹ ਉਹ ਹੀ ਪਛਾਣਨਗੇ ਜਿਹੜਾ ਬਾਬਾ ਨੰਦ ਸਿੰਘ ਜੀ ਦੇ ਇਤਿਹਾਸ ਨੂੰ ਮਨ ਲਾ ਕੇ ਪੜ੍ਹੇ ਸੁਣੇਗਾ। ਸਿਰਫ ਕੰਨ ਰਸ ਵਾਸਤੇ ਸਾਖੀਆਂ ਪੜ੍ਹ ਲਈਆਂ ਜਾਂ ਸੁਣ ਲਈਆਂ, ਉਹਨਾਂ ਨਾਲ ਗਿਆਨ ਨਹੀਂ ਹੋਣਾ। ਸੋ ਗੁਰਮੁਖੋ, ਅੱਜ ਆਪਾਂ ਦੇਖ ਹੀ ਰਹੇ ਹਾਂ ਕਿ ਗੋਲ ਪੱਗਾਂ ਬੰਨ੍ਹ ਲੈਂਦੇ ਹਨ, ਵਧੀਆ ਵਧੀਆ ਚੋਲੇ ਪਾ ਕੇ ਸੰਤ ਬਣ ਜਾਂਦੇ ਹਨ, ਪਰ ਐਸੀਆਂ ਐਸੀਆਂ ਕਰਤੂਤਾਂ ਕਰਕੇ ਬਾਬਾ ਜੀ ਦਾ ਨਾਮ ਨੂੰ ਕਲੰਤਰ ਕਰਦੇ ਹਨ। ਆਪਣੇ ਆਪ ਦੀ ਵਡਿਆਈ ਆਸੇ-ਪਾਸੇ ਬੰਦੇ ਖੜ੍ਹੇ ਕਰਕੇ ਸੁਣਦੇ ਹਨ। ਬੜੇ ਖੁਸ਼ ਹੋ ਕੇ ਵਡਿਆਈ ਕਰਨ ਵਾਲੇ ਨੂੰ ਥਾਪੜੇ ਦਿੰਦੇ ਹਨ। ਫਿਰ ਸਿਰਫ ਸੁਣ ਕੇ ਹੀ ਸਬਰ ਨਹੀਂ ਕਰਦੇ, ਫਿਰ ਆਪਣੇ ਮੂੰਹੋਂ ਆਪਣੀ ਵਡਿਆਈ ਕਰਨੀ, ਆਪਣੇ ਪ੍ਰਾਪਤੀਆਂ ਲੋਕਾਂ ਨੂੰ ਦੱਸਣੀਆਂ। ਇਹ ਸਾਰੀਆਂ ਗੱਲਾਂ ਬਾਬਾ ਨੰਦ ਸਿੰਘ ਜੀ ਦੇ ਪਾਏ ਪੂਰਨਿਆਂ ਦੇ ਉਲਟ ਹੋ ਰਹੀਆਂ ਹਨ। ਸੰਗਤਾਂ ਪ੍ਰਤੀ ਬੇਨਤੀ ਹੈ ਕਿ ਇਹਨਾਂ ਨੂੰ ਕੁਦਰਤ ਨੇ ਦਿਮਾਗ ਦਿੱਤਾ ਹੈ, ਜਰਾ ਗੌਰ ਨਾਲ ਸੋਚਣ। ਹਰ ਪੁੰਨਿਆ ਦੀ ਤਰ੍ਹਾਂ ਅੱਜ ਇਹ ਧਾਰਨਾ ਗੁਰਮਤਿ ਹਿਰਦੇ ਗਰੀਬੀ ਆਵੇ ਪੜ੍ਹੀ ਗਈ। ਦਾਸ ਇੱਥੇ ਸਿਰਫ ਧਾਰਨਾ ਹੀ ਲਿਖ ਰਿਹਾ ਹੈ, ਹੋਰ ਵੀ ਬਹੁਤ ਹੀ ਪ੍ਰਮਾਣ ਹਨ ਜੋ ਇਸ ਵਿੱਚ ਪੜ੍ਹੇ ਜਾਂਦੇ ਹਨ, ਜੋ ਕਿ ਸਾਰੇ ਦੇ ਸਾਰੇ ਹੀ ਨਿਮਰਤਾ ਪ੍ਰਤੀਕ ਹਨ। ਇਹ ਸਾਰਾ ਪ੍ਰਸੰਗ ਜੇ ਸੁਣਨਾ ਹੋਵੇ ਤਾਂ ਬਾਬਾ ਕੇਹਰ ਸਿੰਘ ਜੀ ਦੀ NVI company ਵਿੱਚ 1 ਨੰਬਰ ਦੀ ਕਿਸਟ ਸੁਣ ਲਵੋ। ਅੱਜ ਬਾਬਾ ਜੀ ਨੇ ਸੇਵਾਦਾਰ ਭੇਜ ਕੇ ਜਿਨ੍ਹਾਂ ਨੂੰ ਅੰਦਰ ਸੱਦਿਆ, ਉਹ ਅੰਦਰ ਚਲੇ ਗਏ। ਅੱਛਰ ਸਿੰਘ ਜੀ ਗਾਜ਼ੀ ਨੰਗਲ ਤੋਂ, ਸਰਦਾਰ ਸੁਰੈਣ ਸਿੰਘ ਜੀ ਬੀਰ ਸਿੰਘ ਵਾਲੇ ਲਾਹੌਰ ਤੋਂ, ਸਰਦਾਰ ਮਧੂਸੂਦਨ ਸਿੰਘ ਜੀ ਦਿੱਲੀ, ਸਰਦਾਰ ਰਤਨ ਸਿੰਘ ਜੀ ਕਲੇਰਾਂ, ਸਰਦਾਰ ਸੰਤਾ ਸਿੰਘ ਜੀ ਸੀੜਾ ਗੁਰਦਾਸਪੁਰ, ਭਗਤ ਭਗਵਾਨ ਦਾਸ ਜੀ ਅੰਮ੍ਰਿਤਸਰ, ਸਰਦਾਰ ਗੁੱਦੜ ਸਿੰਘ ਜੀ ਚੂਨੀਆਂ ਲਾਹੌਰ, ਸਰਦਾਰ ਹਰਚੰਦ ਸਿੰਘ ਜੀ ਸਰਾਭਾ, ਸਰਦਾਰ ਜੰਗ ਸਿੰਘ ਜੀ ਭਦੌੜ, ਸਰਦਾਰ ਸਪੂਰਨ ਸਿੰਘ ਜੀ ਠੇਕੇਦਾਰ ਦਿੱਲੀ, ਸਰਦਾਰ ਜਸਵੰਤ ਸਿੰਘ ਜੀ ਪਿੰਡ ਬਾਗਾ, ਲਾਲਾ ਧਨਵੰਤ ਰਾਏ, ਸਰਦਾਰ ਨੱਥਾ ਸਿੰਘ ਜੀ ਜਗਰਾਉਂ ਲੁਧਿਆਣਾ। ਇਹਨਾਂ ਨੂੰ ਬੁਲਾ ਕੇ ਬਚਨ ਕੀਤਾ ਕਿ ਸਾਨੂੰ ਦਰਗਾਹ ਤੋਂ ਸੱਦਾ ਆ ਗਿਆ ਹੈ, ਇਸ ਲਈ ਸਾਡੀ ਤਿਆਰੀ ਹੈ, ਅਸੀਂ ਅੱਜ ਚਲੇ ਜਾਣਾ ਹੈ। ਇਹ ਬਚਨ ਸੰਗਤ ਵਿੱਚ ਸੁਣਾ ਦਿੱਤਾ। ਕੁਰਲਾਹਟ ਪੈ ਗਿਆ, ਬੜਾ ਵਿਰਾਗ ਕੀਤਾ ਸੰਗਤ ਨੇ। ਬਾਬਾ ਜੀ ਕਹਿਣ ਲੱਗੇ, ਸੱਚੇ ਪਾਤਸ਼ਾਹ ਦੇ ਹੱਥ ਹੈ, ਸਾਡੇ ਕੁਝ ਵੱਸ ਨਹੀਂ। ਬੇਨਤੀ ਕੀਤੀ ਜੀ ਫਿਰ ਸਾਡੀ ਤਾਂ ਉੱਥੇ ਪਹੁੰਚ ਨਹੀਂ, ਤੁਸੀਂ ਸੰਗਤ ਦਾ ਦੁੱਖ ਦਰਦ ਵੇਖ ਕੇ ਕੁਝ ਕਿਰਪਾ ਕਰੋ, ਕਰੋ ਬੇਨਤੀ। ਬਾਬਾ ਜੀ ਨੇ ਆਖਿਆ, ਬੇਨਤੀ ਕਰੀਏ, ਪਹਿਲਾਂ ਅੱਗੇ ਪ੍ਰਸ਼ਾਦ ਰੱਖੀਏ, ਕਿਉਂਕਿ ਮਰਿਆਦਾ ਹੈ ਕਿ ਕੋਈ ਬੇਨਤੀ ਕਰਨੀ ਹੋਵੇ ਤਾਂ ਪ੍ਰਸ਼ਾਦ ਰੱਖੀਏ ਅਤੇ ਉੱਥੇ ਪ੍ਰਸ਼ਾਦ ਕਬੂਲ ਹੁੰਦੇ ਅਖੰਡ ਪਾਠਾਂ ਦਾ। ਅਤੇ ਫਿਰ ਜੇ ਕਰੋ ਬਚਨ ਦਿਓ ਕਿ ਕਰਾਂਗੇ ਤਾਂ ਫਿਰ ਬੇਨਤੀ ਕਰ ਲੈਂਦੇ ਹਾਂ। ਅਤੇ ਫਿਰ ਕਿਤਨੇ ਸੈਂਕੜੇ ਅਖੰਡ ਪਾਠ ਸੰਗਤ ਵਿੱਚੋਂ ਆਵਾਜ਼ਾਂ ਆਈਆਂ ਅਤੇ ਫਿਰ ਬਾਬਾ ਜੀ ਨੇ ਅਰਦਾਸ ਕੀਤੀ। ਵਾਹਿਗੁਰੂ ਜਾਣੇ ਕਿੱਥੇ ਪਹੁੰਚੇ ਅਰਦਾਸ ਵੇਲੇ ਤਾਂ ਇਹ ਕਿਸ ਤਰ੍ਹਾਂ ਹੁਕਮਨਾਮਾ ਲਿਆ। ਫਿਰ ਸੰਗਤਾਂ ਨੂੰ ਆਣ ਕੇ ਆਖਿਆ ਕਿ ਤੁਹਾਡੇ ਅਖੰਡ ਪਾਠਾਂ ਦੇ ਫਲ ਨਾਲ ਸਾਨੂੰ 6 ਮਹੀਨੇ ਹੋਰ ਮਿਲੇ ਹਨ। ਅਤੇ ਸੰਗਤ ਦਾ ਖਿਆਲ ਸੀ ਕਿ ਚਲੋ 6 ਮਹੀਨੇ ਸਹੀ, ਜਦੋਂ 6 ਮਹੀਨਿਆਂ ਦਾ ਮਿਆਦ ਪੁੱਗਣ ਲੱਗੀ, ਅਖੰਡ ਪਾਠ ਕਰਕੇ ਹੋਰ ਮਿਆਦ ਵਧਾ ਲਵਾਂਗੇ, ਪਰ ਉਹਨਾਂ ਨੇ ਮਰਿਆਦਾ ਕੋਈ ਤੋੜ ਤਾਂ ਨਹੀਂ ਸੀ ਦੇਣੀ, ਇਹ ਤਾਂ ਦਿਖਾਣਾ ਹੀ ਸੀ ਕਿ ਅਖੰਡ ਪਾਠਾਂ ਦਾ ਫਲ ਕਿਤਨਾ ਕੁ ਹੈ। ਜਿਹੜੇ ਅਖੰਡ ਪਾਠ ਤੁਸੀਂ ਕਰਦੇ ਕਰਾਉਂਦੇ ਹੋ, ਮਤ ਸਮਝ ਲਓ ਕਿ ਐਵੇਂ ਕਰਾਉਂਦੇ ਹਨ, ਇਹਨਾਂ ਦਾ ਫਲ ਕਿੰਨਾ ਕੁ ਹੈ। ਆਈ ਮੌਤ ਟਲ ਸਕਦੀ ਹੈ, ਪਰ ਸਦਾ ਵਾਸਤੇ ਨਹੀਂ, ਸਦਾ ਵਾਸਤੇ ਤਾਂ ਮਰਿਆਦਾ ਹੀ ਉਲਟ ਜਾਵੇਗੀ। ਇਸ ਵਾਸਤੇ ਜਦੋਂ 6 ਮਹੀਨੇ ਪੁੱਗੇ ਤਾਂ ਕਿਸੇ ਨੂੰ ਚੇਤਾ ਹੀ ਨਾ ਆਇਆ ਅਤੇ ਅਚਾਨਕ ਬਾਬਾ ਜੀ ਗੁਰੂ ਨਾਨਕ ਦੀ ਗੋਦ ਵਿੱਚ ਜਾ ਬਿਰਾਜੇ। ਇਸ ਸਾਖੀ ਵਿੱਚੋਂ ਇਹੀ ਸਿੱਖਿਆ ਮਿਲਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਖੰਡ ਪਾਠਾਂ ਦਾ ਕਿੰਨਾ ਵੱਡਾ ਫਲ ਹੈ। ਅੱਜ ਕਈ ਕਹਿ ਦਿੰਦੇ ਹਨ ਕਿ ਬਾਣੀ ਪੜ੍ਹਨ ਦਾ ਕੀ ਫਾਇਦਾ ਹੈ, ਇਹਨਾਂ ਨੂੰ ਇਸ ਵਿੱਚੋਂ ਸਿੱਖਿਆ ਲੈ ਲੈਣੀ ਚਾਹੀਦੀ ਹੈ।
ਦੇਹਰਾਦੂਨ ਦਾ ਅੰਤਿਮ ਦੌਰਾ। ਦੇਹਰਾਦੂਨ ਪਾਉਂਦਾ ਪਿੰਡ ਦੇ ਨੇੜੇ ਅਸਥਾਨ ਉੱਪਰ ਕੀਰਤਨ ਤੇ ਪਾਠਾਂ ਦਾ ਪ੍ਰੋਗਰਾਮ ਅੱਗੇ ਵਾਂਗ ਫੇਰ ਜਾਰੀ ਹੋ ਗਿਆ। 5 ਮਹੀਨੇ ਬਾਬਾ ਜੀ ਇੱਥੇ ਬਿਰਾਜੇ। 20 ਅਪ੍ਰੈਲ, 19 ਮਈ, 18 ਜੂਨ, 17 ਜੁਲਾਈ ਤੇ 15 ਅਗਸਤ ਦੀਆਂ ਪੂਰਨਮਾਸੀਆਂ ਇੱਥੇ ਹੀ ਮਨਾਈਆਂ ਗਈਆਂ। ਇਸ ਵਾਰੀ ਜੋ ਵਿਹੰਗਮਾਂ ਅਤੇ ਸੰਗਤਾਂ ਉੱਪਰ ਕਰੜਾਈ ਕੀਤੀ, ਉਹ ਸਿੱਧੇ ਅਸਿੱਧੇ ਢੰਗ ਨਾਲ ਬਹੁਤ ਕਰਕੇ ਅਤੇ ਆਸੇ ਨਾਲ ਕਿ ਸਾਡੇ ਜੀਵਨ ਯਾਤਰਾ ਦਾ ਅੰਤ ਆ ਰਿਹਾ ਹੈ, ਜਿਸ ਕਿਸੇ ਨੇ ਸੰਗਤ ਦਾ ਲਾਭ ਲੈਣਾ ਹੈ, ਲੈ ਲਵੋ। ਮਈ ਵਿੱਚ ਬਾਬਾ ਜੀ ਨੇ ਕਵੀ ਹੋਰਾਂ ਨੂੰ ਐਸੀ ਚੀਜ਼ ਬਣਾਉਣ ਲਈ ਕਿਹਾ ਜਿਹੜੀ ਕਿ ਪਹਾੜ ਦੀ ਚੜ੍ਹਾਈ ਸਮੇਂ ਡਾਢੀ ਦਾ ਕੰਮ ਦੇਵੇ, ਮੈਦਾਨ ਵਿੱਚ ਗੱਡੀ ਵਾਂਗ ਚਲਾਈ ਜਾ ਸਕੇ ਤੇ ਦਰਿਆ ਵਿੱਚ ਬੇੜੀ ਵਾਂਗ ਤਰ ਸਕੇ। ਕਹਿਣ ਲੱਗੇ ਕਿ ਪਹਿਲੀ ਤਾਂ ਠੀਕ ਨਹੀਂ ਬਣੇਗੀ, ਪਰ ਦੂਜੀ ਬਣ ਜਾਏਗੀ। ਤਾਂ ਕਵੀ ਜੀ ਨੇ ਸਰਦਾਰ ਸਾਧੂ ਸਿੰਘ ਤੇ ਮਿਸਤਰੀ ਕਰਤਾਰ ਸਿੰਘ ਦੀ ਸਹਾਇਤਾ ਅਤੇ ਸਲਾਹ ਨਾਲ ਆਪਣੇ ਕਾਰਖਾਨੇ ਦੇ ਕਾਰੀਗਰਾਂ ਤੋਂ ਇਹ ਚੀਜ਼ ਬਣਵਾਈ ਕਿ ਲਗਭਗ 8 ਫੁੱਟ ਲੰਮੀ ਸੀ, ਜਿਸ ਨੂੰ ਵੇਖ ਕੇ ਬਾਬਾ ਜੀ ਬਹੁਤ ਖੁਸ਼ ਹੋਏ। ਪਰ ਇਸ ਦਾ ਅਸਲ ਭਾਵ ਨਾ ਕਿਸੇ ਨੂੰ ਦੱਸਿਆ ਤੇ ਨਾ ਕਿਸੇ ਨੇ ਪੁੱਛਿਆ ਤੇ ਨਾ ਕਿਸੇ ਨੇ ਸਮਝਿਆ। ਇਸੇ ਮਹੀਨੇ ਦੀ ਗੱਲ ਹੈ ਕਿ ਜਦ ਬਰੀਕ ਮਲਮਲ ਦਾ ਕੁੜਤਾ ਪਹਿਨੇ ਬਾਬਾ ਜੀ ਖੜ੍ਹੇ ਹੋ ਕੇ ਸੰਗਤ ਨੂੰ ਭੁਗਤਾ ਰਹੇ ਸਨ, ਤਾਂ ਪਿੱਛੇ ਖੜ੍ਹੇ ਇੱਕ ਸੰਗੀ ਨੂੰ ਸਕਿੰਟ ਮਾਤਰ ਇਹ ਦ੍ਰਿਸ਼ ਦਿਖਲਾਇਆ ਕਿ ਕੇਵਲ ਸਰੀਰ ਦਾ ਕਲਬੂਤ ਹੀ ਖੜ੍ਹਾ ਹੈ ਤੇ ਆਤਮਾ ਦਾ ਪਖੇਰੂ ਸੱਚਖੰਡ ਵਿੱਚ ਚਲਾ ਗਿਆ ਹੈ, ਜਿਸ ਤੋਂ ਉਸ ਸੰਗੀ ਨੇ ਅਨੁਮਾਨ ਲਾਇਆ ਕਿ ਹੁਣ ਬਾਬਾ ਜੀ ਨੇ ਚੋਲਾ ਬਦਲ ਹੀ ਲੈਣਾ ਹੈ। ਦੇਹਰਾਦੂਨ ਦੌਰੇ ਦੇ ਅਖੀਰਲੇ ਸਮੇਂ ਦੀ ਗੱਲ ਹੈ ਕਿ ਇੱਕ ਦਿਨ ਰਾਗੀਆਂ ਨੇ ਪ੍ਰਸ਼ਾਦੇ ਸੰਬੰਧੀ ਕੁਝ ਟੀਕਾ ਟਿੱਪਣੀ ਕੀਤੀ। ਬਾਬਾ ਜੀ ਨੇ 15-16 ਰਾਗੀਆਂ ਨੂੰ ਬੁਲਾ ਕੇ ਅੱਡ ਖੜ੍ਹਾ ਕਰ ਦਿੱਤਾ। 15 ਕੁ ਮਿਸਤਰੀ ਵੀ ਠਾਠ ਵਿੱਚ ਲੱਕੜ ਦਾ ਕੰਮ ਕਰ ਰਹੇ ਸਨ, ਉਹਨਾਂ ਨੂੰ ਇੱਕ ਪਾਸੇ ਖੜ੍ਹਾ ਕਰ ਦਿੱਤਾ ਤੇ ਸਭਨਾਂ ਦੀ ਬੜੀ ਤਾੜਨਾ ਕੀਤੀ। ਮਿਸਤਰੀਆਂ ਨੂੰ ਤਾਂ ਇਹ ਕਿਹਾ ਕਿ ਤੁਸੀਂ ਤਾਂ 8-8 ਆਨੇ ਦਾ ਰੋਜ਼ ਕੰਮ ਕਰਦੇ ਹੋ ਤੇ 2-2 ਰੁਪਏ ਦੇ ਪ੍ਰਸ਼ਾਦੇ ਛਕ ਜਾਂਦੇ ਹੋ ਤੇ ਫਿਰ ਘਰ ਜਾ ਕੇ ਆਖੋਗੇ ਕਿ ਅਸੀਂ ਸੇਵਾ ਕਰਕੇ ਆਏ ਹਾਂ, ਜਾਓ ਆਪਣੇ ਘਰੋ ਘਰੀ। ਰਾਗੀਆਂ ਨੂੰ ਆਖਿਆ ਕਿ ਤੁਹਾਡੀ ਚਾਹ ਬੰਦ ਹੋ ਗਈ ਹੈ। ਤਾੜਨਾ ਕਰਕੇ ਆਪ ਤਾਂ ਅੰਦਰ ਚਲੇ ਗਏ। ਮਿਸਤਰੀ ਸਲਾਹ ਕਰਨ ਲੱਗੇ ਕਿ ਜਾ ਕੇ ਆਟਾ ਲੈ ਆਈਏ ਤੇ ਪ੍ਰਸ਼ਾਦੇ ਬਣਾਈਏ, ਪਰ ਜਾਏ ਕੌਣ? ਇਸ ਦਾ ਫੈਸਲਾ ਨਾ ਹੋਇਆ, ਸੋ ਭੁੱਖੇ ਹੀ ਪੈ ਗਏ। ਇੱਕ ਘੰਟੇ ਪਿੱਛੋਂ ਫਿਰ ਕਿਹਾ ਕਿ ਜਾਓ ਬੋਹੜ ਹੇਠਾਂ, ਉੱਥੇ ਰਾਜ ਮਾਤਾ ਹੋਰਾਂ ਵੱਲੋਂ ਪੂਰੀਆਂ ਤੇ ਛੋਲੇ ਤਿਆਰ ਹੋ ਕੇ ਆਏ ਹੋਏ ਸਨ, ਜਿਨ੍ਹਾਂ ਨੂੰ ਛਕ ਕੇ ਸਾਰੇ ਤ੍ਰਿਪਤ ਹੋ ਗਏ। ਪ੍ਰਸ਼ਾਦਾ ਤਾਂ ਲੰਗਰ ਵਿੱਚੋਂ ਮਿਲਣ ਲੱਗ ਪਿਆ, ਪਰ ਤਾੜਨਾ ਨਾਲ ਸਾਰੇ ਸਿੱਧੇ ਤੀਰ ਹੋ ਗਏ।
ਇਹਨਾਂ ਦਿਨਾਂ ਦੀ ਗੱਲ ਹੈ ਕਿ ਸ੍ਰੀ ਅੰਮ੍ਰਿਤਸਰ ਤੋਂ ਸੰਗਤ ਸਪੈਸ਼ਲ ਬੱਸਾਂ ਤੋਂ ਪੌਂਦੇ ਠਾਠ ਤੇ ਰਾਤ ਦੇ 12 ਕੁ ਵਜੇ ਪੁੱਜੀ। ਸਵੇਰ ਦਾ ਕੀਰਤਨ ਤਾਂ ਅੱਗੇ ਵਾਂਗ ਹੋਇਆ, ਪਰ ਦੁਪਹਿਰ ਨੂੰ ਗਿਆਨੀ ਨੂੰ ਕਰਤਾਰ ਸਿੰਘ ਨੂੰ ਬੁਲਾ ਕੇ ਬਾਬਾ ਜੀ ਨੇ ਫਰਮਾਇਆ ਕਿ ਅੰਮ੍ਰਿਤਸਰ ਦੀ ਸੰਗਤ ਆਈ ਹੈ। ਫਰਮਾਇਆ ਕਿ ਅੰਮ੍ਰਿਤਸਰ ਦੀ ਸੰਗਤ ਆਈ ਹੈ, ਸ਼ਾਮ ਨੂੰ ਕੋਈ ਸੋਚ ਕੇ ਚੰਗਾ ਪ੍ਰਕਰਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।